ਸੋ ਬਾਗੀ ਧੜੇ ਨੂੰ ਅਕਾਲੀ ਦਲ ਦਾ ਜਵਾਬ, ਸਰਪ੍ਰਸਤ ਦੇ ਕੋਲ ਅਧਿਕਾਰ ਨਹੀਂ ਹੁੰਦੇ। ਸੋ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਿਹਾ ਗਿਆ, ਸਨਮਾਨ ਕਰਵਾਉਣਾ ਹੈ ਤਾਂ ਕਰਵਾ ਸਕਦਾ, ਢੀਂਡਸਾ ਸਾਹਿਬ ਸਨਮਾਨ ਨੂੰ ਪਾਰਟੀ ਹਿੱਤਾਂ ਦੇ ਲਈ ਵਰਤਣ। ਸੋ ਢੀਂਡਸਾ ਸਾਹਿਬ ਪਰਿਵਾਰਵਾਦ ਦੀ ਗੱਲ ਕਰਦੇ ਚੰਗੇ ਨਹੀਂ ਲੱਗਦੇ, ਹੁਣ ਇਹ ਪ੍ਰਦੀਪ ਕਲੇਰ ਦੇ ਵਕੀਲ ਬਣੇ ਫਿਰਦੇ ਨੇ। ਸੋ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਵਾਬ ਦਿੱਤਾ ਗਿਆ, ਸੁਖਦੇਵ ਢੀਂਡਸਾ ਤੇ ਵੀ ਅਕਾਲੀ ਦਲ ਦੇ ਵੱਲੋਂ ਐਕਸ਼ਨ ਲਿਆ ਗਿਆ। ਸੋ ਸਰਪ੍ਰਸਤ ਢੀਂਡਸਾ ਵੀ ਅਕਾਲੀ ਦਲ ਤੋਂ ਬਾਹਰ ਹੋ ਚੁੱਕੇ ਨੇ।
ਹੁਣ ਮੈਂ ਗੱਲ ਕਰੂੰਗਾ, ਕੱਲ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਜ਼ਾਤੀ ਤੌਰ ਤੇ ਸਾਡੇ ਸਤਿਕਾਰਤ ਨੇ ਤੇ ਮੇਰਾ ਖਿਆਲ ਪਾਰਟੀ ਲੀਡਰਸ਼ਿਪ ਚੋਂ ਮੇਰੇ ਜ਼ਾਤੀ ਤੌਰ ਤੇ ਕਾਫੀ ਨੇੜੇ ਨੇ। ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਵਿੱਚ ਉਹਨਾਂ ਨੇ ਕਿਹਾ ਕਿ ਜੇ ਪਾਰਟੀ ਪ੍ਰਧਾਨ ਦੇ ਉਲਟ ਆਵਾਜ਼ ਚੁੱਕੀ ਜਾਵੇ ਜਾਂ ਪਾਰਟੀ ਪ੍ਰਧਾਨ ਨੂੰ ਹਟਾਉਣ ਦੀ ਗੱਲ ਕੀਤੀ ਜਾਵੇ, ਇਹ ਕਿਸ ਤਰ੍ਹਾਂ ਐਕਟ ਆਫ ਇਨਡਿਸਪਲਿਨ ਹੋ ਸਕਦਾ ਹੈ? ਇਹ ਗਲਤ ਫੈਸਲਾ ਕੀਤਾ ਤੁਹਾਡੀ ਅਨੁਸ਼ਾਸਨੀ ਕਮੇਟੀ ਨੇ। ਕਹਿੰਦੇ ਮੈਂ ਢੀਂਡਸਾ ਸਾਹਿਬ ਨੂੰ, ਕਿਉਂਕਿ ਪੁਰਾਣੀ ਗੱਲ ਹੋ ਗਈ, ਉਮਰ ਕਰਕੇ ਕਈ ਦਫਾ ਯਾਦਦਾਸ਼ਤ ਕਮਜ਼ੋਰ ਹੋ ਜਾਂਦੀ ਹੈ, ਦਸ ਦਸੰਬਰ ਉੱਨੀ ਸੌ ਅਠਾਨਵੇਂ ਵੱਲ ਉਹਨਾਂ ਦਾ ਧਿਆਨ ਲਿਜਾਨਾ। ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਨੇ ਇੱਕ ਬਿਆਨ ਦਿੱਤਾ ਸੀ, ਕਿਸੇ ਤੋਂ ਅਸਤੀਫਾ ਨਹੀਂ ਸੀ ਮੰਗਿਆ। ਉਹਨਾਂ ਨੇ ਉਸ ਵੇਲੇ ਦੇ ਮੁੱਖ ਮੰਤਰੀ ਤੇ ਪਾਰਟੀ ਪ੍ਰਧਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਰੁਝੇਵਿਆਂ 'ਚ ਬਿਜ਼ੀ ਰਹਿੰਦੇ ਹੋ, ਆਪਣੀ ਥਾਂ ਇੱਕ ਐਕਟਿੰਗ ਅਕਾਲੀ ਦਲ ਦਾ ਪ੍ਰਧਾਨ ਬਣਾ ਦਿਓ। ਤੇ ਢੀਂਡਸਾ ਸਾਹਿਬ ਨੇ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਹੋਣ ਦੇ ਨਾਤੇ ਟੋੜਾ ਟੌਹੜਾ ਸਾਹਿਬ ਨੂੰ ਸ਼੍ਰੋਮਣੀ ਅਕਾਲੀ ਦਲ ਚੋਂ ਕੱਢਿਆ ਸੀ। ਮੈਂ ਹੁਣ ਢੀਂਡਸਾ ਸਾਹਿਬ ਨੂੰ ਪੁੱਛਦਾ ਕਿ ਹੁਣ ਉਦੋਂ ਕਾਨੂੰਨ ਹੋਰ ਤੇ ਹੁਣ ਕਾਨੂੰਨ ਹੋਰ? ਉਦੋਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਵਰਗੀ ਸ਼ਖਸੀਅਤ ਨੂੰ ਇੱਕ ਪਬਲਿਕਲੀ ਬਿਆਨ ਦੇਣ ਕਰਕੇ ਪਾਰਟੀ ਨੇ ਫੈਸਲਾ ਲਿਆ ਕਿ ਇਹ ਪਾਰਟੀ ਦਾ ਐਕਟ ਆਫ ਇਨਡਿਸਪਲਿਨ ਹੈ, ਤੇ ਤੁਸੀਂ ਪ੍ਰੈਸ ਕਾਨਫਰੰਸਾਂ ਕਰੋ, ਤੁਸੀਂ ਬਰਾਬਰ ਦਾ ਧੜਾ ਸਥਾਪਿਤ ਕਰੋ, ਤੁਸੀਂ ਬਰਾਬਰ ਦੀ ਧਿਰ ਬਣਾਓ ਤੇ ਉਹਨੂੰ ਕਹੋ ਇਹ ਐਕਟ ਆਫ ਇਨਡਿਸਪਲਿਨ ਨਹੀਂ।
ਇਹਨਾਂ ਹਾਲਾਤਾਂ ਵਿੱਚ ਸਾਨੂੰ ਇਹ ਕੌੜਾ ਘੁੱਟ ਕਰਨਾ ਕਰਨਾ ਭਰਨਾ ਪਿਆ ਸੀ। ਮੈਂ ਕੱਲ ਵੀ ਆਖਿਆ ਸੀ ਕਿ ਅਸੀਂ ਫੇਰ ਟਾਈਮ ਦਿੱਤਾ ਵਰਕਿੰਗ ਕਮੇਟੀ ਦੀ ਮੀਟਿੰਗ ਕਰਕੇ ਕਿ ਅੱਜ ਵੀ ਕਹਿੰਦੇ ਆ ਕਿ ਤੁਸੀਂ ਆਓ, ਵਿੱਚ ਬੈਠੋ, ਗੱਲ ਕਰੋ, ਤੁਹਾਡੀ ਗੱਲ ਸੁਣੀ ਜਾਏਗੀ। ਜੇ ਤੁਹਾਡੀ ਠੀਕ ਹੋਏਗੀ, ਮੈਂ ਕਿਹਾ ਪ੍ਰਧਾਨ ਦੇ ਬੈਠੇ ਕਿ ਮੈਂ ਉਸ ਗੱਲ ਦੇ ਨਾਲ ਹਮਾਇਤ ਕਰਾਂਗਾ। ਤੁਸੀਂ ਸਾਰੇ ਸਾਡੇ ਜਿਹੜੇ ਟਕਰਾਅ ਤੇ ਉਸ ਤੋਂ ਬਾਅਦ ਆਪਣੇ ਪੈਰਲਲ ਕਮੇਟੀਆਂ, ਰੋਜ਼ ਪ੍ਰਧਾਨ ਨੂੰ ਗਾਲਾਂ, ਪਾਰਟੀ ਰੋਜ਼ ਗੱਲਾਂ। ਆਹ ਜਿਹੜੇ ਦੋਸ਼ੀ ਨੇ, ਹੁਣ ਤੁਸੀਂ ਦੋਸ਼ੀਆਂ ਦੀ ਪੈਰਵੀ ਕਰਨ ਲੱਗ ਗਏ।
ਦੂਸਰੀ ਪਾਰਟੀ ਕਰੇ ਕੋਈ ਦੁੱਖ ਨਹੀਂ, ਤੁਸੀਂ ਖੁਦ ਕਰਨ ਲੱਗ ਗਏ। ਤੇ ਜਿਹੜੀ ਜਿਹੜਾ ਕੱਲ ਹੋਇਆ ਇਹ ਤੁਸੀਂ ਦੇਖੀ ਜਾਂਦੇ ਹੋ, ਸਾਰਾ ਦੇਖ ਲਓ।
ਪ੍ਰਦੀਪ ਕਲੇਰ ਦੀ ਗੱਲ ਕਰਦੇ ਹੋ ਦੋਸ਼ੀ।
ਤੋੜ ਸਾਹਿਬ ਦੀ ਵਰਸੀ ਉਹਨਾਂ ਦਾ ਪਰਿਵਾਰ ਪੁਰਾਣੀ ਮਨਾਉਂਦਾ ਹੈ। ਇਹ ਉਹਦੇ ਪੋਤੇ ਤੇ ਪੜੋਤਿਆਂ ਤੱਕ ਹੈ, ਇੱਕ ਛੋਟਾ ਪੜੋਤਾ ਵੀ ਕੱਲ ਨਾਲ ਸੀ, ਹਰਭਜਨ ਸਿੰਘ ਉਹਨਾਂ ਦਾ ਪੋਤਾ, ਅੱਗੇ ਪੜੋਤਾ ਸੀ ਨਾਲ। ਉਹਨੇ ਕਿਹਾ ਕਿ ਤੁਸੀਂ ਆਹ ਕੀ ਕਰੀ ਜਾਂਦੇ ਹੋ, ਅਸੀਂ ਇਸ ਇੱਥੇ ਹਰ ਸਾਲ ਮਨਾਉਂਦੇ ਹਾਂ, ਤੁਸੀਂ ਆ ਕੇ ਵਿੱਚ ਆ ਕੇ ਤੁਸੀਂ ਪੋਲੀਟੀਕਲ ਗੱਲਾਂ ਕਰਨ ਲੱਗੇ। ਉਹਨਾਂ ਨੂੰ ਸ਼ਰਧਾਂਜਲੀ ਦੇਣੀ ਤੇ ਉਹ ਅਸੀਂ ਬੋਲਣ ਨਹੀਂ ਦੇਣਾ, ਜਦੋਂ ਗਲਤ ਬੋਲਿਓ ਰੌਲਾ ਪੈ ਗਿਆ, ਸਟੇਜ ਖੋਲੀ ਉਹਨੇ।